ਬਹੁਤ ਹੀ ਸਤਿਕਾਰਯੋਗ ਜਿਹੜੇ ਬਠਿੰਡਾ ਸ਼ਹਿਰ ਦੇ ਲੋਕ ਜਾਂ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਨੇ, ਉਹਨਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਹੀ ਪਿਆਰੇ ਦੋਸਤੋ, ਬਠਿੰਡਾ ਸ਼ਹਿਰ ਦੇ ਮੇਰੇ ਭਰਾਵੋ, ਮੈਂ ਜਗਰੂਪ ਸਿੰਘ ਗਿੱਲ, ਐਮਐਲਏ ਬਠਿੰਡਾ ਸਿਟੀ, ਤੁਹਾਡੇ ਰੂਬਰੂ ਹੋ ਰਿਹਾ ਕਿਉਂਕਿ ਮੈਂ ਬਤੌਰ ਐਮਐਲਏ ਮੇਰੀ ਡਿਊਟੀ ਬਣਦੀ ਹੈ। ਤੁਸੀਂ ਮੇਰੀ ਇਹ ਡਿਊਟੀ ਲਾਈ ਸੀ ਕਿ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਸ਼ਹਿਰ ਦੇ ਵਿਕਾਸ ਦੇ ਲਈ ਜੋ ਵੀ ਕੰਮ ਕੀਤੇ ਜਾਣ, ਮੇਰੀ ਡਿਊਟੀ ਹੈ ਕਿ ਉਸ ਤੇ ਨਜ਼ਰ ਨਜ਼ਰਸਾਨੀ ਤੁਹਾਨੂੰ ਵੀ ਕਰਵਾਉਂਦਾ ਰਵਾਂ, ਤੁਹਾਡੇ ਪ੍ਰਤੀ ਜਾਣਕਾਰੀ ਉਸ ਦੀ ਦਿੰਦਾ ਰਵਾਂ। ਬਹੁਤ ਲੰਬੇ ਸਮੇਂ ਤੋਂ ਬਠਿੰਡਾ ਸ਼ਹਿਰ ਦੇ ਵਿੱਚ, ਕਿਉਂਕਿ ਮੇਰੇ ਚੋਣਾਂ ਦੇ ਦੌਰਾਨ ਅਸੀਂ ਵਾਅਦਾ ਕੀਤਾ ਸੀ ਕਿ ਇੱਕ ਬੱਸ ਸਟੈਂਡ ਬਠਿੰਡਾ ਸ਼ਹਿਰ ਨੂੰ ਹੋਰ ਬਣਾ ਕੇ ਦਿੱਤਾ ਜਾਏਗਾ, ਔਰ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਜਿਹੜੇ ਕੇਂਦਰੀ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਵੀ ਮੌੜ ਮੰਡੀ ਵਿਖੇ ਇਸ ਦੇ ਲਈ ਬਠਿੰਡੇ ਸ਼ਹਿਰ ਦੇ, ਬਠਿੰਡਾ ਹਲਕੇ ਦੇ ਲੋਕਾਂ ਦੇ ਲਈ ਆਪਦੀ ਕਮਿਟਮੈਂਟ ਪੂਰੀ ਕਰਕੇ ਗਏ ਸੀ। ਮੇਰੀਆਂ ਉਸ ਤੋਂ ਬਾਅਦ ਦੋ ਮੀਟਿੰਗਾਂ ਉਹਨਾਂ ਨਾਲ ਹੋਈਆਂ ਔਰ ਜਿਹੜੇ ਸ਼ਹਿਰ ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਔਰ ਉਹਨਾਂ ਦੀ ਟੀਮ, ਉਹਨਾਂ ਸਾਰਿਆਂ ਦੀ ਨਾਲ ਮਿਲ ਕੇ ਇਸ ਦੇ ਲਈ ਵੱਖ-ਵੱਖ ਥਾਵਾਂ ਦੇ ਉੱਤੇ ਐਕਸਰਸਾਈਜ਼ਾਂ ਕੀਤੀਆਂ ਗਈਆਂ ਸਨ। ਔਰ ਉਹਨਾਂ ਐਕਸਰਸਾਈਜ਼ਾਂ ਦੇ ਵਿੱਚ ਮੈਂ ਚਾਹੁੰਦਾ ਸੀ ਕਿ ਇਸ ਨੂੰ ਇੱਕ ਪਰਸਨਲ ਤੌਰ ਤੇ ਕਰਨ ਦੀ ਬਜਾਏ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਇੱਛਾ ਸੀ ਕਿ ਮੈਂ ਔਰ ਜ਼ਿਲ੍ਹੇ ਦਾ ਪ੍ਰਸ਼ਾਸਨ ਬਠਿੰਡੇ ਸ਼ਹਿਰ ਦੀਆਂ ਮੁੱਖ ਪ੍ਰਮੁੱਖ ਸ਼ਖਸੀਅਤਾਂ ਦੇ ਨਾਲ ਰਾਇ ਕਰਕੇ ਸਮੁੱਚੀ ਰਾਏ ਦੇ ਅਨੁਸਾਰ ਕਿ ਕਿੱਥੇ ਮਾਕੂਲ ਜਗ੍ਹਾ ਹੈ ਜਿੱਥੇ ਬੱਸ ਸਟੈਂਡ ਬਣਾਇਆ ਜਾਵੇ, ਉਸ ਦੀ ਰਿਪੋਰਟ ਸਰਕਾਰ ਨੂੰ ਭੇਜਣ। ਉਸ ਦੇ ਲਈ ਜਿਹੜੀ ਅੱਜ ਮੀਟਿੰਗ ਕੀਤੀ ਗਈ ਸੀ, ਉਹ ਸਰਬ ਸਾਂਝੀ ਸੀ, ਜਿਸ ਦੇ ਵਿੱਚ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਸਰੂਪ ਸਿੰਗਲਾ ਜੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਬਲਕਾਰ ਸਿੰਘ ਜੀ ਔਰ ਕਾਂਗਰਸ ਪਾਰਟੀ ਵੱਲੋਂ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਾਜਨ ਗਰਗ ਜੀ, ਔਰ ਇਸੇ ਤਰ੍ਹਾਂ ਟਰਾਂਸਪੋਰਟ ਜਿਹੜੀ ਲਾਬੀ ਹੈ ਉਸ ਵੱਲੋਂ ਉਹਨਾਂ ਦੇ ਮੁਖੀ ਜਾਂ ਉਹਨਾਂ ਦੇ ਨੁਮਾਇੰਦੇ, ਵਪਾਰ ਮੰਡਲ ਵੱਲੋਂ ਆਏ ਸਾਥੀ, ਬਾਕੀ ਪ੍ਰਸ਼ਾਸਨ ਦੇ ਅਧਿਕਾਰੀ, ਜਿਨ੍ਹਾਂ ਦੇ ਨਾਲ ਰਾਇ ਕਰਕੇ ਜਿਹੜੀ ਇੱਕ ਟੈਕਨੀਕਲ ਕਮੇਟੀ ਬਣਾਈ ਗਈ ਸੀ। ਪਹਿਲਾਂ ਪ੍ਰਸ਼ਾਸਨ ਲਗਾਤਾਰ ਡਿਪਟੀ ਕਮਿਸ਼ਨਰ ਦੀ ਪ੍ਰਧਾਨਗੀ ਥੱਲੇ ਇੰਜੀਨੀਅਰਿੰਗ ਕਾਲਜ ਔਰ ਹੋਰ ਜਿਹੜੀਆਂ ਏਜੰਸੀਆਂ ਉਹਨਾਂ ਵੱਲੋਂ ਇਸ ਤੇ ਸਰਵੇ ਕਰਵਾਉਂਦੇ ਰਹੇ ਔਰ ਉਸ ਦੀ ਡਿਟੇਲ ਰਿਪੋਰਟ ਅੱਜ ਇਹ ਸਾਰੀ ਕਮੇਟੀ ਦੇ ਵਿੱਚ ਪੇਸ਼ ਕੀਤੀ ਗਈ, ਜਿਸ ਦੇ ਵਿੱਚ ਜਿਹੜਾ ਪੁਰਾਣੀ ਜਗ੍ਹਾ ਸੀ ਉਸ ਨੂੰ ਵੀ ਔਰ ਉਸ ਦੇ ਜਿਹੜੇ ਫਾਇਦੇ ਜਾਂ ਨੁਕਸਾਨ ਜਾਂ ਉਸ ਦੀ ਵਾਇਬਿਲਟੀ ਨੂੰ ਉਸ ਕਮੇਟੀ ਦੀ ਰਿਪੋਰਟ ਮੁਤਾਬਕ ਵਿਚਾਰਿਆ ਗਿਆ। ਉਸ ਤੋਂ ਬਾਅਦ ਜਿਹੜੀ ਡੇਅਰੀ ਵਿਕਾਸ ਵਾਲੀ ਜਿਹੜੀ ਜਗ੍ਹਾ ਸੀ, ਗੋਨਿਆਣਾ ਰੋਡ ਤੇ, ਉਸ ਦੇ ਵੀ ਪ੍ਰੋਸ ਔਰ ਪ੍ਰੌਨ ਕਿ ਉਸ ਦੇ ਫਾਇਦੇ ਕੀ ਹੈ, ਉਸ ਦੀ ਵਾਇਬਿਲਟੀ ਕੀ ਹੈ, ਬਣਾਇਆ ਜਾ ਸਕਦਾ ਹੈ, ਜੇ ਨਹੀਂ ਬਣਾਇਆ ਜਾ ਸਕਦਾ ਕਿਉਂ ਨਹੀਂ ਬਣਾਇਆ ਜਾ ਸਕਦਾ। ਜਿਹੜੀ ਮਲੋਟ ਰੋਡ ਦੇ ਉੱਤੇ ਪੁਲ ਦੇ ਸੱਜੇ ਪਾਸੇ ਜਿਹੜਾ ਸੀ ਟਾਈਪ ਕੁਆਟਰ ਸੀ, ਜਿੱਥੇ ਬਹੁਤ ਵੱਡੀਆਂ ਇੱਕ ਸੌ ਬੱਤੀ ਕੇਵੀ ਦੀਆਂ ਲਾਈਨਾਂ ਨੇ, ਉਸ ਦੀ ਵੀ ਵਾਇਬਿਲਟੀ ਟੈਕਨੀਕਲ ਰਿਪੋਰਟ ਉੱਥੇ ਪੇਸ਼ ਕੀਤੀ ਗਈ। ਚੌਥੀ ਰਿਪੋਰਟ ਮਲੋਟ ਰੋਡ ਦੇ ਉੱਤੇ ਅੰਬੂਜਾ ਫੈਕਟਰੀ ਦੇ ਨਾਲ ਤੀਹ ਏਕੜ, ਜਿੱਥੇ ਸਾਡੇ ਮੁੱਖ ਮੰਤਰੀ ਸਾਹਿਬ ਖੁਦ ਆਏ ਸੀ ਔਰ ਡਿਪਟੀ ਕਮਿਸ਼ਨਰ ਸਾਹਿਬ ਆਪਦੀ ਟੀਮ ਦੇ ਨਾਲ, ਮੈਂ ਉਹਨਾਂ ਦੇ ਨਾਲ ਸੀ ਔਰ ਮੇਰੇ ਹੋਰ ਸਾਥੀ ਵੀ ਸਾਡੇ ਨਾਲ ਸਨ। ਇਹਨਾਂ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਉਹ ਸਾਰੀਆਂ ਜਿਹੜੀਆਂ ਮੁਲਾਂਕਣ ਜਿਹੜਾ ਕੀਤਾ ਗਿਆ ਸੀ ਜਗ੍ਹਾਵਾਂ ਦਾ, ਅੱਜ ਸਾਡੀ ਪਾਰਟੀ ਵੱਲੋਂ ਸਾਡੇ ਦੋਵੇਂ ਚੇਅਰਮੈਨ ਸ਼੍ਰੀ ਨੀਲ ਗਰਗ ਜੀ, ਅਨਿਲ ਠਾਕਰ ਜੀ, ਜਿਹੜੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਜੀ ਹਾਜ਼ਰ ਸੀ, ਸਾਡੇ ਜ਼ਿਲ੍ਹਾ ਪ੍ਰਧਾਨ ਬਿੱਟੂ ਜੀ ਉਹ ਵੀ ਹਾਜ਼ਰ ਸੀ। ਸਾਰਿਆਂ ਨੇ ਤਕਰੀਬਨ ਘੰਟਾ ਡੇਢ ਘੰਟਾ ਇਸ ਤੇ ਮੀਟਿੰਗ ਚੱਲੀ ਔਰ ਪੂਰੀ ਐਕਸਰਸਾਈਜ਼ ਕਰਕੇ ਹਰ ਵਿਅਕਤੀ ਨੇ ਆਪਦੇ ਵਿਚਾਰ ਦਿੱਤੇ ਔਰ ਉਸ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਸਰਬਸੰਮਤੀ ਦੇ ਨਾਲ ਜਿਹੜੀ ਰਾਏ ਬਣੀ ਉਹ ਮਲੋਟ ਰੋਡ ਦੇ ਉੱਪਰ ਬੱਸ ਸਟੈਂਡ ਦੀ ਰਿਕਮੈਂਡੇਸ਼ਨ, ਕਿਉਂਕਿ ਫਾਈਨਲ ਜਿਹੜੀ ਹੈ ਉਹ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਜੀ ਕੋਲ ਜਾ ਕੇ ਹੋਣੀ ਹੈ, ਕਿਉਂਕਿ ਓ ਯੂ ਬੀ ਜੀ ਐਲ ਦੀ ਮੀਟਿੰਗ ਹੁੰਦੀ ਹੈ, ਉਸ ਦੇ ਵਿੱਚ ਜਗ੍ਹਾ ਦੀ ਟ੍ਰਾਂਸਫਰ ਹੋਣੀ ਹੁੰਦੀ ਹੈ। ਉਹ ਅਸੀਂ ਅੱਜ ਰਿਪੋਰਟ ਬਣਾ ਕੇ ਇਹ ਡਿਪਟੀ ਕਮਿਸ਼ਨਰ ਸਾਹਿਬ ਸਰਕਾਰ ਨੂੰ ਭੇਜ ਦੇਣਗੇ। ਮੈਨੂੰ ਖੁਸ਼ੀ ਹੈ ਕਿ ਬਹੁਤ ਜਲਦੀ ਜਿਹੜੀ ਸਾਡਾ ਵਾਅਦਾ ਸੀ ਬਠਿੰਡੇ ਦੇ ਲੋਕਾਂ ਦੇ ਨਾਲ, ਅਸੀਂ ਪੁਰਾਣੇ ਬੱਸ ਅੱਡੇ ਨੂੰ ਕਾਇਮ ਰੱਖਦੇ ਹੋਏ ਔਰ ਸ਼ਟਰਿੰਗ ਬੱਸ ਲਾਉਣ ਦਾ ਪ੍ਰਬੰਧ ਕਰਦੇ ਹੋਏ ਇਸ ਨਵਾਂ ਬੱਸ ਅੱਡਾ ਜਿਹੜਾ ਮੇਰੇ ਚੋਣਾਂ ਦੇ ਦੌਰਾਨ ਔਰ ਉਸ ਤੋਂ ਬਾਅਦ ਵੀ ਮੁੱਖ ਮੰਤਰੀ ਸਾਹਿਬ ਦੇ ਵਾਅਦੇ ਦੇ ਮੁਤਾਬਕ ਅਸੀਂ ਇਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਦੇਣ ਦੇ ਵਿੱਚ ਕਾਮਯਾਬ ਹੋਵਾਂਗੇ। ਇਸ ਗੱਲ ਦੀ ਮੈਂ ਬਠਿੰਡਾ ਸਮੂਹ ਹਲਕੇ ਦੇ ਮੇਰੇ ਭਰਾਵਾਂ ਨੂੰ ਜਿਹੜੇ ਬਠਿੰਡਾ ਹਲਕੇ ਦੇ ਵਿੱਚ ਰਹਿੰਦੇ ਨੇ ਔਰ ਬਾਹਰ ਦੇ ਲੋਕ ਵੀ ਜੋ ਮੇਰੀ ਆਵਾਜ਼ ਸੁਣਦੇ ਹੈ, ਉਹਨਾਂ ਨੂੰ ਵਧਾਈ ਦਿੰਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਪ੍ਰਸ਼ਾਸਨ ਨੂੰ ਵੀ ਵਧਾਈ ਔਰ ਸ਼ਾਬਾਸ਼ੀ ਦਿੰਦਾ ਜਿਨ੍ਹਾਂ ਨੇ ਲਗਾਤਾਰਤਾ ਦੇ ਨਾਲ ਇਸ ਦੇ ਉੱਤੇ ਕੰਮ ਕਰਕੇ ਇਸ ਨੂੰ ਨੇਪਰੇ ਚੜਾਉਣ ਲਈ ਉਹ ਯਤਨਸ਼ੀਲ ਨੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਬਹੁਤ ਬਹੁਤ ਵਧਾਈ।